ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਨਮਸਕਾਰ। ਅੱਜ ਅਸੀਂ ਬੈਠੇ ਹੋਏ ਹਾਂ ਇੱਕ ਬੜੀ ਹੀ ਪਿਆਰੀ ਜਿਹੀ ਜਗ੍ਹਾ ਤੇ, ਜਿਹੜੀ ਬਰਮਿੰਘਮ ਸ਼ਹਿਰ ਤੋਂ 10 ਕਿਲੋਮੀਟਰ ਦੂਰ ਹੈ। ਇਸ ਦਾ ਜਿਹੜਾ ਨਾਮ ਆ ਵੈਸਟ ਬ੍ਰੋਮਵਿਚ, ਇਸ ਟਾਊਨ ਦਾ ਨਾਂ ਆ। ਬਰਮਿੰਘਮ ਸ਼ਹਿਰ ਕਹਿੰਦੇ ਨੇ ਕਮ ਸੇ ਕਮ 938 ਸਾਲ ਪਹਿਲਾਂ ਵਸਿਆ ਤੇ ਇਸ ਜਗ੍ਹਾ ਦੀ ਜਿਹੜੀ ਹਿਸਟਰੀ ਹੈ, ਇਸ ਟਾਊਨ ਦੀ ਜਿਹੜੀ ਹਿਸਟਰੀ ਹੈ, ਇਹ ਲਾਗੇ ਸਾਡੇ ਪਿਛਲੇ ਬੰਨੇ ਇੱਕ ਓਕ ਟਾਊਨ ਹਾਊਸ ਹੈ, ਓਕ ਹਾਊਸ ਜਿਹਨੂੰ ਕਹਿੰਦੇ ਆ, ਜਿਹੜਾ ਘੱਟੋ ਘੱਟ 390 ਸਾਲ ਪਹਿਲਾਂ ਜਿਹਦੇ ਸਬੂਤ ਮਿਲਦੇ ਨੇ। 390 ਸਾਲ ਪਹਿਲਾਂ ਓਕ ਇੱਕ ਬੰਦੇ ਦਾ ਨਾਮ ਸੀ, ਉਹਦੀਆਂ ਤਿੰਨ ਕੁੜੀਆਂ ਸਨ ਤੇ ਉਹਦੀਆਂ ਕੁੜੀਆਂ ਦੇ ਨਾਮ ਤੇ ਇੱਥੇ ਜਿਹੜੀਆਂ ਤਿੰਨ ਸੜਕਾਂ ਰੱਖੀਆਂ ਗਈਆਂ ਨੇ, ਉਹਨਾਂ ਸੜਕਾਂ ਦੇ ਨਾਮ ਨੇ। ਤੇ ਇਸ ਜਗ੍ਹਾ ਦੇ ਬਾਰੇ ਸੀ ਇਹ ਜਾਣਕਾਰੀ। ਤੇ ਦੂਜੀ ਜਿਹੜੀ ਮੈਂ ਅੱਜ ਗੱਲ ਕਰਨੀ ਚਾਹੁੰਦਾ ਵਾਂ, ਉਹ ਗੱਲ ਇਹ ਹੈ ਕਿ ਜਿੰਨੇ ਵੀ ਮੈਨੂੰ ਇੱਥੇ ਸਿੱਖ ਮਿਲੇ, ਨਾਮਧਾਰੀ ਸਿੱਖ ਮਿਲੇ ਜਾਂ ਦੂਜੇ ਸਿੱਖ ਮਿਲੇ, ਜਿਨ੍ਹਾਂ ਦੇ ਨਾਲ ਮੇਰੀ ਇੱਥੇ ਆਣ ਕੇ ਗੱਲਬਾਤ ਹੋਈ, ਤੇ ਉਹ ਮੈਨੂੰ ਇਹ ਪਤਾ ਲੱਗਾ ਵੀ ਬਹੁਤ ਜ਼ਿਆਦੀ ਤਾਦਾਦ ਵਿੱਚ ਉਹ ਨਰੋਬੀ ਅਫਰੀਕਾ ਤੋਂ ਇਸ ਜਗ੍ਹਾ ਇੰਗਲੈਂਡ ਵੱਲ ਆਏ ਨੇ। ਤੇ ਇਸ ਗੱਲ ਨੂੰ ਸਮਝਣ ਵਿੱਚ ਅੱਜ ਸਾਨੂੰ ਸਾਰਿਆਂ ਨੂੰ ਮਦਦ ਮਿਲੇਗੀ ਵੀ ਇਹ ਕਿਵੇਂ ਪ੍ਰਵਾਸ ਹੋਇਆ ਇੰਡੀਆ ਤੋਂ ਬਹੁਤ ਸਮਾਂ ਪਹਿਲਾਂ, ਕੋਈ 18ਵੀਂ ਸਦੀ ਦੇ ਵਿੱਚ ਜਿਹੜਾ ਇਹ ਪ੍ਰਵਾਸ ਪੰਜਾਬੀਆਂ ਨੇ ਉੱਧਰੋਂ ਕੀਤਾ ਤੇ ਇਹਦੇ ਕੀ ਕਾਰਨ ਸਨ ਤੇ ਇਹ ਕਿਵੇਂ ਸਬੱਬ ਬਣਿਆ। ਤੇ ਅੱਜ ਅਸੀਂ ਬੈਠੇ ਹੋਏ ਹਾਂ ਸੰਤ ਹਰਪਾਲ ਸਿੰਘ ਹੋਣਾਂ ਦੇ ਘਰੇ। ਇਹਨਾਂ ਦੇ ਦਾਦਾ ਜੀ, ਇਹਨਾਂ ਦੇ ਪਿਤਾ ਜੀ ਕਿਸ ਤਰੀਕੇ, ਕਿਸ ਜ਼ਰੀਏ, ਕਿਵੇਂ ਮਿਹਨਤ ਮਜ਼ਦੂਰੀ ਕਰਦੇ ਆਪਣੇ ਵਧੀਆ ਭਵਿੱਖ ਦੀ ਆਸ ਵਿੱਚ ਤੇ ਇਸ ਜਗ੍ਹਾ ਤੇ ਆਏ ਨੇ। ਆਓ ਅੱਜ ਆਪਾਂ ਇਹਨਾਂ ਦੇ ਪਿਛੋਕੜ ਬਾਰੇ ਜਾਣਦੇ ਹਾਂ। ਤੇ ਅੱਜ
ਸਾਡੇ ਪੜਦਾਦਾ ਜੀ ਦਾ ਨਾਮ ਭਗਵਾਨ ਸਿੰਘ ਸੀਗਾ, ਭਗਵਾਨ ਸਿੰਘ ਚਾਨਾ।
ਠੀਕ ਹੈ, ਠੀਕ ਹੈ। ਤੇ ਪਿਤਾ ਜੀ ਦਾ ਨਾਮ?
ਸਾਡੇ ਪਿਤਾ ਜੀ ਦਾ ਨਾਮ ਧਰਮ ਸਿੰਘ ਚਾਨਾ। ਤਾਂ ਸਾਡੇ ਪਿਤਾ ਜੀ ਪੰਜ ਭਰਾ ਸਨ।
ਅੱਛਾ ਜੀ।
ਤਾਂ ਦੋ ਭੈਣਾਂ। ਤਾਂ ਸਾਰੇ ਪਿੱਛੋਂ ਚਚਰਾੜੀ ਤੋਂ ਅਸੀਂ ਆਏ ਹਾਂ, ਫਗਵਾੜੇ ਦੇ ਲਾਗੇ।
ਅੱਛਾ, ਇਹ ਜਲੰਧਰ ਸ਼ਹਿਰ ਚ ਪੈਂਦਾ?
ਜਲੰਧਰ ਤਾਂ ਫਗਵਾੜੇ ਦੇ ਗੱਭੇ ਆ ਜਾਂਦਾ।
ਠੀਕ ਹੈ ਜੀ, ਠੀਕ ਹੈ।
ਤਾਂ ਹੁਣ ਤਾਂ ਐਕਚੁਅਲੀ ਫਗਵਾੜੇ ਦੇ ਨਾਲ ਹੀ ਲੱਗ ਗਿਆ ਚਚਰਾੜੀ ਜਿਹੜਾ ਸ਼ਹਿਰ।
ਠੀਕ ਹੈ, ਠੀਕ ਹੈ।
ਤਾਂ ਇੱਥੇ ਪਹਿਲਾਂ ਪਹਿਲਾਂ ਸਗੋਂ ਪ੍ਰਤਾਪ ਸਿੰਘ ਜੀ ਕਾਫੀ ਇੱਧਰ ਦੀ ਲੰਘਦੇ ਹੁੰਦੇ ਸੀ, ਤਾਂ ਇੱਥੇ ਸਾਡੇ ਸੇਵਾ ਸਿੰਘ ਹੁੰਦੇ ਸੀ, ਉਹਨਾਂ ਦੇ ਘਰ ਨਾ ਆਪਣੇ ਘੋੜੇ ਬੰਨ੍ਹ ਕੇ ਫਿਰ ਗਾਹਾਂ ਜਾਂਦੇ ਹੁੰਦੇ ਸੀ।
ਠੀਕ ਹੈ ਜੀ।
ਤਾਂ ਇੱਥੇ ਕਾਫੀ ਆਉਣਾ ਜਾਣਾ ਸੀ ਸੱਚੇ ਪਾਤਸ਼ਾਹ ਦਾ। ਜਿਹੜੇ ਦਾਦਾ ਜੀ ਸੀਗੇ, ਉਹ ਆਮ ਸਿੱਖ ਸੀਗੇ।
ਠੀਕ ਹੈ, ਠੀਕ ਹੈ।
ਸਾਡੇ ਜਿਹੜੇ ਸਾਰਿਆਂ ਨਾਲੋਂ ਵੱਡੇ ਤਾਇਆ ਜੀ ਸੀਗੇ ਪਹਿਲਾਂ, ਉਹ ਉੱਥੇ ਗੁਜ਼ਰ ਗਏ ਸੀਗੇ ਪਿੰਡੇ।
ਹਾਂਜੀ।
ਤਾਂ ਉਹ ਪੂਰੇ ਨਿਹੰਗ ਸਿੰਘ ਸੀਗੇ।
ਠੀਕ।
ਲਾਹੌਰ ਪੰਜਾਬ ਆਪਣੇ ਫਗਵਾੜੇ ਦੇ ਆਪਣੇ ਚਚਰਾੜੀ ਦੇ ਨਾਲ ਲਾਗੇ ਹੀ ਸੀਗਾ।
ਅੱਛਾ, ਉੱਥੋਂ, ਠੀਕ ਹੈ।
ਥੋੜ੍ਹੇ ਮੀਲ ਦੂਰ ਸੀ ਉੱਥੋਂ।
ਹਾਂਜੀ।
ਤੇ ਅਸੀਂ ਉੱਥੇ ਪਹਿਲਾਂ ਵੱਸ ਗਏ ਸੀ ਜਾ ਕੇ।
ਅੱਛਾ, ਅੱਛਾ।
ਤਾਂ ਫਿਰ ਉੱਥੋਂ ਫਿਰ ਅਸੀਂ ਵਾਪਸ ਚਚਰਾੜੀ ਆਏ ਜਦੋਂ।
ਆ ਗਏ, ਠੀਕ।
ਫਿਰ ਚਚਰਾੜੀ ਤੋਂ ਸਾਰੇ ਇੱਥੇ ਆਪਣੇ ਘਰ ਘੁਰ ਬਣਾਏ, ਨੌਕਰੀ ਇਹਨਾਂ ਨੇ ਆਪਣੇ ਬਿਜ਼ਨਸ ਕੀਤਾ ਉੱਥੇ।
ਹਾਂਜੀ।
ਸਾਡੇ ਮੇਖਾਂ ਦਾ ਪਹਿਲਾਂ ਬਿਜ਼ਨਸ ਚੱਲਦਾ ਸੀ, ਮੇਖਾਂ ਬਣਾਉਂਦੇ ਸੀ ਆਪਣੀਆਂ।
ਠੀਕ ਹੈ, ਠੀਕ ਹੈ।
ਤਾਂ ਸਾਡੇ ਬਾਬਾ ਜੀ ਨੇ ਕਾਫੀ ਮਿਹਨਤ ਕੀਤੀ ਉੱਥੇ। ਤਾਂ ਫਿਰ ਸਾਡੇ ਗਾਹਾਂ ਤਾਇਆ ਜੀ ਹੁਣੇ ਜਦੋਂ ਉਮਰ ਦੇ ਹੋਏ, ਫਿਰ ਉਹ ਵੀ ਉੱਥੇ ਵਿੱਚ ਕੰਮ 'ਚ ਘਰ 'ਚ ਲੱਗ ਗਏ ਉੱਥੇ।
ਹੂੰ ਹੂੰ ਹੂੰ।
ਤਾਂ ਹੌਲੀ ਹੌਲੀ ਫਿਰ ਬਾਬਾ ਜੀ ਸਾਡੇ ਅਫਰੀਕਾ 'ਚ ਆ ਗਏ।
ਜੇ ਤੁਹਾਡੇ ਦਾਦਾ ਜੀ ਆਏ?
ਦਾਦਾ ਜੀ, ਸੌਰੀ, ਦਾਦਾ ਜੀ ਸਾਡੇ ਅਫਰੀਕਾ 'ਚ ਆ ਗਏ।
ਅੱਛਾ, ਤੁਹਾਡੇ
1900 ਦੇ ਲਾਗੇ ਛਾਗੇ ਉਹ ਮੈਨੂੰ ਲੱਗਦਾ ਅਫਰੀਕਾ ਆਏ ਆ।
ਉਹਨਾਂ ਦੇ ਲਗਭਗ।
ਉਹਦਾ ਕਾਫੀ ਬੇਕਾਰੀ ਸੀ, ਕਾਫੀ ਔਖਾ ਸੀ ਲੋਕਾਂ ਦਾ ਰਹਿਣਾ ਬਹਿਣਾ ਤਾਂ।
ਅੱਛਾ, ਮਜ਼ਦੂਰੀ ਨਹੀਂ ਸੀ ਹੈਗੀ।
ਹਾਂਜੀ।
ਹਾਂਜੀ।
ਤਾਂ ਫਿਰ ਇੱਧਰ ਕਾਫੀ ਐਡਵਰਟਾਈਜ਼ ਹੁੰਦੀ ਸੀ ਕਿ ਆਪਣੇ ਲੋਕੀ ਕਾਫੀ ਪਹਿਲਾਂ ਵੀ ਗਏ ਹੋਏ ਸੀਗੇ ਅਫਰੀਕਾ ਨੂੰ। ਉਹ ਫਿਰ ਜਦ ਵਾਪਸ ਜਾਂਦੇ ਸੀ, ਦੱਸਦੇ ਸੀ ਉੱਥੇ ਕੰਮ ਕਾਰ ਕਾਫੀ ਹੈਗਾ।
ਅੱਛਾ ਜੀ। ਕੰਮ ਹੈਗਾ, ਠੀਕ ਹੈ।
ਵੀ ਰੇਲਵੇ ਲਾਈਨ ਬਣਦੀ ਆ। ਤਾਂ ਉਹਦੇ ਲਈ ਕਾਫੀ ਬੰਦੇ ਚਾਹੀਦੇ ਆ ਫੈਕਟਰੀਆਂ ਦੇ ਵਿੱਚ, ਤਾਂ ਹੋਰ ਰੇਲ ਲਾਈਨਾਂ ਦੇ ਉੱਪਰ ਵੀ ਕੰਮ ਕਰਨ ਵਾਲੇ ਕਾਫੀ ਚਾਹੀਦੇ ਆ।
ਹਾਂਜੀ, ਹਾਂਜੀ। ਠੀਕ ਹੈ, ਠੀਕ ਹੈ।
ਸੋ ਇਸ ਹਿਸਾਬ ਨਾਲ ਸਾਡੇ ਬਾਬਾ ਜੀ, ਸਾਡੇ ਤਾਇਆ ਜੀ, ਬਾਬਾ ਜੀ ਦੇ ਗਾਹਾਂ ਜਿਹੜੇ ਭਰਾ ਸੀਗੇ, ਉਹ ਵੀ ਉਹ ਅਫਰੀਕਾ ਨੂੰ ਚਲ ਗਏ ਸੀ ਉੱਥੋਂ।
ਹੂੰ ਹੂੰ। 1900 ਦੇ ਲਾਗੇ ਬੰਨੇ ਦੀ ਗੱਲ ਹੈ।
1900 ਦੇ ਲਾਗੇ ਛਾਗੇ।
ਠੀਕ ਹੈ, ਠੀਕ ਹੈ।
ਤਾਂ ਫਿਰ ਹੌਲੀ ਹੌਲੀ ਉਹਨਾਂ ਨੇ ਆਪਣੇ ਬੱਚਿਆਂ ਨੂੰ ਉੱਥੇ ਮੰਗਵਾਉਣਾ ਸ਼ੁਰੂ ਕੀਤਾ।
ਹੂੰ ਹੂੰ ਹੂੰ।
ਪਰ ਉਹਦੇ ਦੌਰਾਨ ਬਾਬਾ ਜੀ ਕਈ ਵਾਰੀ ਵਾਪਸ ਇੰਡੀਆ ਆਏ, ਫਿਰ ਵਾਪਸ ਅਫਰੀਕਾ ਗਏ, ਘਰ ਵੀ ਸਾਂਭਿਆ ਉੱਥੇ, ਹਾਂਜੀ, ਕੰਮ ਕਾਜ ਵੀ ਸਾਂਭਿਆ ਉੱਥੇ, ਦੋਨੇ ਹੀ ਉਹਨਾਂ ਨੇ ਕੰਮ ਕੀਤੇ, ਕਾਫੀ ਬਹੁਤ ਮਿਹਨਤ ਕੀਤੀ ਉਹਨਾਂ ਨੇ।
ਅੱਛਾ। ਠੀਕ। ਆਉਂਦੇ ਜਾਂਦੇ ਰਹਿੰਦੇ ਸੀ।
ਅਫਰੀਕਾ ਰਹਿ ਗਏ ਸੀ, ਉੱਥੇ ਪਿੰਡ ਰਹਿ ਗਏ ਸੀਗੇ।
ਹਾਂਜੀ।
ਬਾਕੀ ਤਿੰਨ ਭਰਾ ਸਾਡੇ ਦਾਦਾ ਜੀ ਇੱਥੇ ਅਫਰੀਕਾ ਲੈ ਗਏ ਸੀ ਨਾਲ।
ਨਾਲ ਆਪਣੇ ਲੈ ਗਏ ਸੀ।
ਹਾਂਜੀ। ਬਾਅਦ 'ਚ ਹੌਲੀ ਇੱਕ ਇੱਕ ਕਰਕੇ ਉਹਨਾਂ ਨੇ ਮੰਗਾਇਆ ਸੀ।
ਠੀਕ ਹੈ। ਸਾਰਿਆਂ ਨੂੰ ਮੰਗਾ ਲਿਆ।
ਤਾਂ ਪਿੱਛੇ ਦੋ ਛੋਟੇ ਭਰਾ ਜਿਹੜੇ ਬਿਜ਼ਨਸ ਸਾਂਭਦੇ ਸੀਗੇ ਆਪਣਾ ਮੇਖਾਂ ਮੁੱਖਾਂ ਦਾ ਵੀ।
ਅੱਛਾ, ਠੀਕ, ਜਿਹੜਾ ਮੇਖਾਂ ਦਾ ਸ਼ੁਰੂ ਕੀਤਾ, ਫੈਕਟਰੀ ਲਾਈ ਸੀ।
ਹਾਂਜੀ, ਹਾਂਜੀ, ਹਾਂਜੀ। ਤਾਂ ਹੌਲੀ ਹੌਲੀ ਫਿਰ ਸਾਡੇ ਡੈਡੀ ਦਾ ਵੀ ਜੀਅ ਕੀਤਾ ਵੀ ਮੈਂ ਵੀ ਥੋੜ੍ਹਾ ਬਾਹਰ ਜਾਵਾਂ।
ਹੂੰ ਹੂੰ।
ਤਾਂ ਫਿਰ ਇਹ ਅਫਰੀਕਾ ਇਹਨਾਂ ਨੂੰ ਮੌਕਾ ਮਿਲ ਗਿਆ ਅਫਰੀਕਾ ਆਉਣ ਦਾ, ਬਾਬਾ ਜੀ ਨੂੰ ਉੱਥੇ ਸੱਦਿਆ ਫਿਰ।
ਅੱਛਾ। ਅੱਛਾ, ਤੁਹਾਡੇ ਪਿਤਾ ਜੀ ਵੀ ਫਿਰ ਅਫਰੀਕਾ ਜਾਂਦੇ ਆ।
ਸਾਡੇ ਪਿਤਾ ਨੇ, ਹਾਂਜੀ।
ਠੀਕ, ਤੇ ਇਹ ਕਿਹੜੇ ਸੰਨ 'ਚ ਜਾਂਦੇ ਆ, ਕਦੋਂ, ਕਿਹੜਾ ਸਮਾਂ ਆ ਉਦੋਂ?
ਤਾਂ ਪਾਪਾ ਜੀ ਤਕਰੀਬਨ 1940 ਦੇ ਲਾਗੇ ਛਾਗੇ ਗਏ ਆ।
ਅੱਛਾ, ਦੇਸ਼ ਦੀ ਵੰਡ ਤੋਂ ਪਹਿਲਾਂ।
ਹਾਂਜੀ, ਹਾਂਜੀ, ਪਾਕਿਸਤਾਨ ਬਣਨ ਤੋਂ ਪਹਿਲਾਂ।
ਪਾਕਿਸਤਾਨ ਬਣਨ ਤੋਂ ਪਹਿਲਾਂ 1940 ਵਿੱਚ।
ਹਾਂਜੀ, ਪਹਿਲਾਂ ਚਲ ਗਏ ਸੀ।
ਤੇ ਉਦੋਂ ਉਮਰ ਉਹਨਾਂ ਦੀ ਕਿੰਨੀ ਕੁ ਰਹੀ ਹੋਵੇਗੀ?
15-16 ਸਾਲ ਇੰਨੀ ਕੁ ਦੀ ਉਮਰ ਸੀ ਉਹਨਾਂ ਦੀ।
ਜੋ
ਉਹਨਾਂ ਨੂੰ ਯਾਨੀ ਕਿ ਛੋਟੀ ਉਮਰ ਤੋਂ ਕੰਮ 'ਤੇ ਲੱਗਣਾ ਪਿਆ, ਉੱਥੇ ਪੜ੍ਹਾਈ ਤਾਂ ਸੀਗੀ ਨਹੀਂ ਇੱਦਾਂ ਆਪਣੇ ਬਹੁਤੇ ਬੰਦਿਆਂ ਵਾਸਤੇ।
ਹੂੰ
ਫਿਰ ਉੱਥੇ ਕਾਫੀ ਮਿਹਨਤ ਕੀਤੀ, ਬਾਬਾ ਜੀ ਨੇ ਆਪਣੇ ਨਾਲ ਕੰਮ 'ਤੇ ਲਵਾਇਆ ਪਾਪਾ ਜੀ ਨੂੰ। ਸਾਡੇ ਤਾਇਆ ਜੀ ਹੁਣੇ, ਤਿੰਨ ਤਾਏ ਸਾਡੇ, ਤਾਂ ਸਾਡੇ ਬਾਬਾ ਜੀ, ਦਾਦਾ ਜੀ ਸਾਰੇ, ਤਾਂ ਸਾਡੇ ਡੈਡੀ ਨੇ ਇੱਕੋ ਜਗ੍ਹਾ 'ਤੇ ਕੰਮ ਕੀਤਾ ਇਹਨਾਂ ਨੇ, ਇੱਕੋ ਹੀ ਫੈਕਟਰੀ ਦੇ ਵਿੱਚ।
ਹੂੰ। ਅੱਛਾ, ਉਦੋਂ ਉੱਥੇ ਕਾਫੀ ਪੰਜਾਬੀ ਸਨ।
ਬਹੁਤ ਪੰਜਾਬੀ ਬਹੁਤ ਸੀ ਉੱਥੇ ਗਏ ਉਹ।
ਪੰਜਾਬੀਆਂ ਦੀ ਕਲੋਨੀਆਂ ਤਕਰੀਬਨ ਬਣੀਆਂ ਹੋਈਆਂ ਸੀ।
ਹਾਂਜੀ, ਬਿਲਕੁਲ ਜੀ।
ਇਹ ਨਰੋਬੀ ਸ਼ਹਿਰ ਦੀ ਗੱਲ ਆ?
ਨਰੋਬੀ ਸ਼ਹਿਰ ਦੇ ਖਾਸ, ਹਾਂਜੀ।
ਨਰੋਬੀ ਦੀ ਗੱਲ ਆ।
ਹਾਂਜੀ।
ਨਰੋਬੀ ਸ਼ਹਿਰ ਮੈਂ ਵੇਖਿਆ ਆ ਤੇ ਬਹੁਤ ਸੁੰਦਰ ਅੰਗਰੇਜ਼ਾਂ ਨੇ ਬਣਾਇਆ, ਜਿਵੇਂ 200 ਸਾਲ ਪਹਿਲਾਂ ਦਾ ਹੀ ਉਹ।
ਜੀ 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 ਜੀ।
ਪਹਿਲਾਂ ਇੱਥੇ ਨਾ ਛੱਪੜ ਹੁੰਦੇ ਸੀਗੇ ਨਰੋਬੀ ਦੇ ਵਿੱਚ।
ਬਣਿਆ ਹੋਇਆ ਵਾ। ਅੱਛਾ ਅੱਛਾ ਜੀ।
ਤਾਂ ਉੱਥੇ ਫਿਰ ਮਲੇਰੀਆ ਵਗੈਰਾ ਬਹੁਤ ਫੈਲਦਾ ਸੀਗਾ।
ਅੱਛਾ, ਪਾਣੀ ਖੁੱਲ੍ਹਾ ਰਹਿੰਦਾ ਜਿਵੇਂ।
ਬਹੁਤ ਖੁੱਲ੍ਹਾ ਸੀ, ਹਾਂਜੀ।
ਹਾਂਜੀ।
ਫਿਰ ਗੋਰਿਆਂ ਨੇ ਕਾਢ ਕੱਢੀ ਵੀ ਇਹਨਾਂ ਨੇ ਜਾ ਕੇ ਇੱਥੋਂ ਨਾ ਜਿਹੜੇ ਹੁੰਦੇ ਕੋਈ ਦਰਖਤ ਇੱਥੇ ਹੈਗਾ ਆ, ਉਹ ਜਿਹਦੇ ਆਪਣੇ ਬੈਟ ਬਣਦੇ ਆ ਕ੍ਰਿਕਟ ਦੇ।
ਅੱਛਾ ਅੱਛਾ।
ਵਿਲੋ ਦਰਖਤ ਆ।
ਠੀਕ ਹੈ, ਠੀਕ ਹੈ।
ਇਹ ਜਾ ਕੇ ਇਹਨਾਂ ਨੇ ਉੱਥੇ ਬਹੁਤ ਉਗਾਏ। ਇਹਦੇ ਨਾਲ ਫਿਰ ਪਾਣੀ ਥੱਲੇ ਜ਼ਮੀਨ ਦਾ ਚੂਸ ਹੋਇਆ।
ਹਾਂਜੀ ਹਾਂਜੀ। ਅੱਛਾ ਅੱਛਾ ਅੱਛਾ।
ਤਾਂ ਉਹਦੇ ਨਾਲ ਸਾਡੇ ਰਹਿਣ ਵਾਲੀ ਜਗ੍ਹਾ ਬਣ ਗਈ ਉੱਥੇ।
ਹਾਂਜੀ, ਇਹਨੂੰ
ਸ਼ਾਦੀ ਸਾਡੇ ਪਿਤਾ ਜੀ ਦੀ ਛੋਟੀ ਉਮਰ 'ਚ ਹੋ ਗਈ ਸੀ।
ਛੋਟੀ ਉਮਰ 'ਚ ਉੱਥੇ ਹੀ ਹੁੰਦੀ ਹੈ?
ਉੱਥੇ ਇੰਡੀਆ ਹੀ ਹੋ ਗਈ ਸੀ ਸ਼ਾਦੀ।
ਅੱਛਾ, ਇੰਡੀਆ ਹੀ ਹੋ ਗਈ ਸੀ, ਪਹਿਲਾਂ ਹੀ ਹੋ ਗਈ ਸੀ।
ਇੰਡੀਆ ਹੋ ਗਈ ਸੀ, ਹਾਂਜੀ। 15 ਸਾਲ ਦੇ ਸ਼ਾਇਦ ਸੀਗੇ ਜਦੋਂ ਸ਼ਾਦੀ ਹੋ ਗਈ ਸੀ ਪਾਪਾ ਜੀ ਦੀ।
ਜਦੋਂ ਵਿਆਹ ਉਹਨਾਂ ਦਾ ਹੋ ਗਿਆ।
ਹਾਂਜੀ। ਤੇ ਸਾਡੇ, ਹਾਂਜੀ, ਇੱਕ ਭੈਣ ਸੀ, ਦੋ ਇਸ ਤਿੰਨ ਭਰਾ ਸੀਗੇ।
ਤੇ
ਹਾਂਜੀ। ਮੇਰਾ ਜਨਮ ਹੋਇਆ ਨਾ 1960 ਦੇ ਵਿੱਚ, ਤਾਂ ਉੱਥੇ ਰਿਬੈਲੀਅਨ ਚੱਲਿਆ ਸੀਗਾ ਅਫਰੀਕਾ 'ਚ ਆਜ਼ਾਦੀ ਦਾ।
ਹਾਂਜੀ। ਅੱਛਾ।
59 ਦੇ ਵਿੱਚ ਤਕਰੀਬਨ ਉੱਥੇ ਨਾ ਕ੍ਰਾਂਤੀ ਸ਼ੁਰੂ ਹੋ ਜਾਂਦੀ ਆ।
59 ਵਿੱਚ, ਠੀਕ ਹੈ।
ਹਾਂਜੀ। ਤਾਂ ਫਿਰ 1960 ਜਦੋਂ ਮੇਰਾ ਜਨਮ ਹੋਇਆ, ਮੈਂ 6 ਮਹੀਨਿਆਂ ਸੀ 1960 ਦੇ ਵਿੱਚ, 60 ਦੇ ਅਖੀਰ 'ਤੇ ਨਾ ਸਾਨੂੰ ਪਾਪਾ ਨੇ ਇੰਡੀਆ ਭੇਜ ਦਿੱਤਾ।
ਹਾਂਜੀ ਹਾਂਜੀ। ਅੱਛਾ, ਮਾਹੌਲ ਖਰਾਬ ਹੋਣ ਕਰਕੇ।
ਮਾਹੌਲ ਖਰਾਬ ਸੀ।
ਅੱਛਾ, ਮਤਲਬ
ਚਾਹੀਦਾ ਸੀ ਫਿਰ ਮਾਰ ਲੁੱਟ ਕਰਦੇ ਸੀਗੇ।
ਯਾਨੀ ਕਿ ਕੁਝ ਕ੍ਰਾਂਤੀਕਾਰੀ ਸੀ ਅਤੇ ਕੁਝ ਬਹਾਨਾ ਮਿਲ ਗਿਆ ਅਤੇ ਉਹ ਲੁੱਟਾਂ ਖੋਹਾਂ ਕਰਨ ਲੱਗ ਪਏ ਉਹਦੇ ਬਹਾਨੇ ਦੇ ਨਾਲ ਉਹ।
ਹਾਂਜੀ। ਬਿਲਕੁਲ। ਬਿਲਕੁਲ ਜੀ। ਕੋਈ ਵੀ ਕ੍ਰਾਂਤੀਕਾਰੀ ਜਿਹੜਾ ਅੰਦੋਲਨ ਹੁੰਦਾ ਨਾ, ਉਹਦੇ ਲਈ ਪੈਸਾ ਚਾਹੀਦਾ ਹੁੰਦਾ।
ਹਾਂਜੀ, ਪੈਸਾ ਚਾਹੀਦਾ, ਬਿਲਕੁਲ ਬਿਲਕੁਲ।
ਸੋ ਉਹਨਾਂ ਦੇ ਕਈ ਸਾਖਾਂ ਗਾਹਾਂ ਬਣ ਜਾਂਦੀਆਂ, ਕਈਆਂ ਨੇ ਪੈਸਾ ਇਕੱਠਾ ਕਰਨਾ ਹੁੰਦਾ, ਕਈਆਂ ਨੇ ਗਾਹਾਂ ਲੜਨਾ ਹੁੰਦਾ।
ਬਿਲਕੁਲ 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 ਬਿਲਕੁਲ।
ਤਾਂ ਉਹਨਾਂ 'ਚ ਇੱਕ ਸਾਖ ਉਹਨਾਂ ਦੇ ਇੱਦਾਂ ਦੀ ਸੀ ਜਿਹੜੇ ਉਹ ਕਿਸੇ ਨੂੰ ਵੀ ਚਾਹੁੰਦੇ ਨਹੀਂ ਸੀ ਵੀ ਕੋਈ ਕਾਲੇ ਤੋਂ ਸਿਵਾ ਕੋਈ ਅਫਰੀਕਾ 'ਚ ਹੋਵੇ ਨਾ।
ਵੀ ਅਫਰੀਕਾ ਦੇ ਮੂਲ ਨਿਵਾਸੀਆਂ ਤੋਂ ਬਿਨਾਂ ਵੀ ਇਹ ਲੋਕ ਇੱਥੇ ਆਏ ਆ, ਕੰਮ ਕਾਰ ਇਹਨਾਂ ਨੇ ਕੀਤਾ ਅਤੇ ਸਾਡੇ ਲੋਕਾਂ ਨੂੰ ਗੁਲਾਮ ਬਣਾਇਆ ਹੋਇਆ।
ਹਾਂਜੀ। ਹਾਂਜੀ। ਗੁਲਾਮ ਬਣਾਇਆ ਇਹਨਾਂ ਨੇ।
ਬਿਲਕੁਲ ਬਿਲਕੁਲ।
ਕਿ ਨਾ ਇੰਡੀਅਨ ਨੇ ਆ ਕੇ ਬਹੁਤ ਮਿਹਨਤ ਕੀਤੀ ਅਫਰੀਕਾ 'ਚ ਆ ਕੇ।
ਮਿਹਨਤ ਬਹੁਤ ਕੀਤੀ, ਠੀਕ ਹੈ, ਠੀਕ ਹੈ।
ਹਾਂਜੀ। ਤਾਂ ਜਿੱਦਾਂ ਮੈਨੂੰ ਪਾਪਾ ਜੀ, ਸਾਡੇ ਡੈਡੀ ਨੂੰ ਦੱਸ ਦਿੰਦੇ ਸੀ, ਉੱਥੇ ਇੰਨਾ ਵੀ ਜਾਣੀ ਕਿ ਪੈਸਾ ਨਹੀਂ ਸੀਗਾ। ਇੱਕ ਇੱਕ ਮਕਾਨ 'ਚ 10-10 ਬੰਦੇ ਰਹਿੰਦੇ ਸੀ।
ਹਾਂ। ਅੱਛਾ ਅੱਛਾ ਅੱਛਾ।
ਤਾਂ ਇੱਦਾਂ ਫਿਰ ਹੌਲੀ ਹੌਲੀ ਜਿੱਦਾਂ ਆਪਣੇ ਫੈਮਿਲੀ ਇੰਡੀਆ ਤੋਂ ਮੰਗਵਾਉਂਦੇ ਗਏ, ਆਪਣੇ ਆਪਣੇ ਘਰ ਲੈਂਦੇ ਗਏ। ਪਰ ਪਹਿਲਾਂ ਬਹੁਤ ਔਖੇ ਆਏ ਉੱਥੇ।
ਉਦੋਂ ਉਦੋਂ ਬੜਾ ਔਖਾ ਸੀ ਜਿੱਦਾਂ, ਜੇ ਤੁਹਾਨੂੰ ਯਾਦ ਹੋਵੇ ਥੋੜ੍ਹਾ ਜਿਹਾ ਵੀ ਦੱਸਿਓ ਵੀ ਉਦੋਂ ਕਰੰਸੀ ਕਿਵੇਂ ਚੱਲਦੀ ਹੈ।
ਉਦੋਂ ਤੱਕ 100, ਜੇ ਇੰਗਲੈਂਡ ਦੇ ਹਿਸਾਬ ਨਾਲ ਲਗਾਈਏ ਨਾ, ਤਾਂ 1 ਪਾਉਂਡ ਦਾ 100 ਉਦੋਂ 20 ਸ਼ਿਲਿੰਗ ਸੀਗੇ।
ਹਾਂਜੀ ਹਾਂਜੀ।
ਫਿਰ ਜਦੋਂ ਮੈਂ 3 ਕੁ ਸਾਲ ਦਾ ਹੋਇਆ, ਫਿਰ ਮੰਮੀ ਨੇ ਸਕੂਲ ਪਾਇਆ ਉੱਥੇ ਆਪਣੇ ਫਗਵਾੜੇ। ਸਾਡੇ ਨਾਨਕੇ ਫਗਵਾੜੇ ਆ।
ਅੱਛਾ ਅੱਛਾ। ਠੀਕ ਹੈ, ਠੀਕ ਹੈ।
ਸਾਡੇ ਨਾਨਕੇ ਦੇ ਲਾਗੇ ਰਹਿੰਦੇ ਸੀ ਅਸੀਂ ਉੱਥੇ, ਘਰ ਲਿਆ ਸੀ ਮੰਮ ਨੇ।
ਹਾਂਜੀ ਹਾਂਜੀ।
ਤਾਂ ਮੈਂ ਸਾਡੇ ਘਰ ਦੇ ਲਾਗੇ ਸਕੂਲ ਸੀਗਾ, ਥਾਪਰ ਦੀ ਕੋਠੀ, ਮੈਂ ਉੱਥੇ ਪੜ੍ਹਿਆ।
ਹੂੰ। ਠੀਕ ਹੈ, ਠੀਕ ਹੈ। ਅਤੇ
ਤਾਂ ਫਿਰ ਜਦੋਂ ਮੈਂ ਤਕਰੀਬਨ ਸਾਢੇ ਕੁ ਸੱਤ, 8 ਸਾਲ ਦਾ ਹੋਇਆ, ਤਾਂ ਉਦੋਂ ਥੋੜ੍ਹਾ ਠੀਕ ਠਾਕ ਵਾਤਾਵਰਨ ਹੋ ਗਿਆ ਸੀ ਅਫਰੀਕਾ ਦੇ ਵਿੱਚ।
ਹਾਂਜੀ। ਠੀਕ ਹੈ।
ਫਿਰ ਪਹਿਲਾਂ ਸਾਡੇ ਡੈਡ ਨੇ ਮੇਰੇ ਵੱਡੇ ਭਰਾ ਨੂੰ ਸੱਦਿਆ ਉੱਥੇ ਉੱਥੇ ਅਫਰੀਕਾ।
ਅੱਛਾ ਜੀ। ਅਫਰੀਕਾ, ਹਾਂਜੀ।
ਤਾਂ ਵੱਡੇ ਭਰਾ ਅਫਰੀਕਾ ਗਏ, ਤਾਂ ਫਿਰ ਮੇਰੇ ਤੋਂ ਜਿਹੜੇ ਵੱਡੇ ਹੈਗੇ ਨੰਬਰ 2 ਤੇ ਫਿਰ ਉਹਨਾਂ ਨੂੰ ਸੱਦਿਆ ਉਹਨਾਂ ਨੇ।
ਉਹ ਗਏ, ਹਾਂਜੀ ਹਾਂਜੀ।
ਤਾਂ ਫਿਰ ਜਿਹੜੇ ਮੇਰੇ ਸਾਰਿਆਂ ਨਾਲੋਂ ਵੱਡੇ ਭਰਾ ਸੀ, ਉਹਨਾਂ ਨੂੰ ਫਿਰ ਸਿੱਧਾ ਅਫਰੀਕਾ ਤੋਂ ਇੱਥੇ ਇੰਗਲੈਂਡ ਭੇਜ ਦਿੱਤਾ।
ਅੱਛਾ, ਉਹ ਗੋਰੇ ਇੰਗਲੈਂਡ ਵਾਲੇ ਉੱਥੋਂ ਇੰਗਲੈਂਡ ਵਾਪਸ ਆਉਂਦੇ ਆ ਤੇ ਜਿੰਨੇ ਵੀ ਆਪਣੇ ਉੱਥੇ ਪੰਜਾਬੀ ਰਹਿੰਦੇ ਨੇ ਤੇ ਉਹਨਾਂ ਨੂੰ ਬ੍ਰਿਟਿਸ਼ ਪਾਸਪੋਰਟ ਮਿਲਦੇ ਆ?
ਹਾਂਜੀ, ਉੱਥੇ ਉਹਨਾਂ ਕੋਲ ਚੋਇਸ ਹੁੰਦੀ ਆ।
ਅੱਛਾ, ਉਹਨਾਂ ਕੋਲ ਚੁਆਇਸ ਹੁੰਦੀ ਹੈ।
ਹਾਂਜੀ, ਜਾਂ ਅਸੀਂ ਅਫਰੀਕਨ ਬਣ ਜਾਓ ਜਾਂ ਅਸੀਂ ਬ੍ਰਿਟਿਸ਼ ਰਹੋ। ਇੰਡੀਅਨ ਆਪਾਂ ਨੂੰ ਲੈਂਦੇ ਨਹੀਂ ਸੀ ਉਦੋਂ, ਇੰਡੀਅਨ ਆਪਾਂ ਨੂੰ ਪਾਸਪੋਰਟ ਮਿਲਦੇ ਨਹੀਂ ਸੀ, ਬਹੁਤ ਘੱਟ ਮਿਲਦੇ ਸੀ ਆਪਾਂ ਨੂੰ।
ਇਹਦਾ ਕਾਰਨ?
ਕਿਉਂਕਿ ਆਪਾਂ ਆਲਰੇਡੀ ਇੰਡੀਆ ਛੱਡ ਕੇ ਜਾ ਚੁੱਕੇ ਸੀ ਉੱਥੇ ਗੋਰਿਆਂ ਦੇ ਕੋਲ ਕੰਮ ਕਰਨ ਵਾਸਤੇ।
ਅੱਛਾ।
ਸੋ ਇੰਡੀਆ ਆਉਣਾ ਸਾਨੂੰ ਕਾਫੀ ਔਖਾ ਸੀ, ਉੱਥੋਂ ਪਾਸਪੋਰਟ ਮਿਲਣਾ ਔਖਾ ਸੀਗਾ। ਤਾਂ ਬ੍ਰਿਟਿਸ਼ ਦਾ ਪਾਸਪੋਰਟ ਮਿਲਣਾ ਥੋੜ੍ਹਾ ਸੌਖਾ ਸੀ ਉਸ ਟਾਈਮ 'ਤੇ।
ਠੀਕ ਹੈ। ਠੀਕ ਹੈ, ਠੀਕ ਹੈ, ਠੀਕ ਹੈ।
ਸੋ ਪਾਪਾ ਜੀ ਨੇ ਆਪਸ਼ਨ ਇਹ ਰੱਖੀ ਸੀ ਵੀ ਗਾਹਾਂ ਸਾਡਾ ਬੱਚਿਆਂ ਦਾ ਫਿਊਚਰ ਜਿਹੜਾ ਨਾ ਮੇਰਿਆਂ ਦਾ ਇੰਗਲੈਂਡ 'ਚ ਠੀਕ ਰਹੇਗਾ।
ਆਹੋ ਆਹੋ।
ਤਾਂ ਉਹਨਾਂ ਨੇ ਫਿਰ ਕੇਨੀਆ ਦੀ ਸਿਟੀਜ਼ਨਸ਼ਿਪ ਨਹੀਂ ਲਈ, ਤਾਂ ਇੱਥੇ ਇੰਗਲੈਂਡ ਦੀ ਸਿਟੀਜ਼ਨਸ਼ਿਪ ਲੈ ਲਈ।
ਠੀਕ ਹੈ, ਠੀਕ ਹੈ। ਹੂੰ ਹੂੰ। ਅੱਛਾ, ਆਪਾਂ ਕੋਲ ਦੋ ਚੁਆਇਸਾਂ ਸੀ, ਜਾਂ ਕੀਨੀਆ ਦੇ ਵਸਨੀਕ ਨਰੋਬੀ ਦੇ ਅਫਰੀਕਾ ਦੇ ਬਣ ਜਾਂਦੇ ਜਾਂ ਇੰਗਲੈਂਡ ਦੇ ਬਣ ਜਾਂਦੇ।
ਹਾਂਜੀ ਹਾਂਜੀ, ਜਾਂ ਇੰਗਲੈਂਡ ਦੇ ਬਣ ਜਾਂਦੇ ਸੀ।
ਤੇ ਤੁਸੀਂ ਫਿਰ ਇੰਗਲੈਂਡ ਦੇ ਪਾਸਪੋਰਟ ਲੈ ਲਏ ਤੇ ਵੱਡਾ ਭਰਾ ਆਪ ਜੀ ਦਾ ਜਿਹੜਾ ਉਹ ਪਹਿਲਾਂ ਇੱਥੇ ਆਉਂਦਾ।
ਹਾਂਜੀ, ਇੱਥੇ ਆ ਗਏ, ਹਾਂਜੀ। ਤਾਂ ਉਹ ਸਾਡੇ ਤਾਇਆ ਜੀ ਉਦੋਂ ਆਲਰੇਡੀ ਇੱਥੇ ਆਏ ਹੋਏ ਸੀਗੇ ਪਹਿਲਾਂ ਇੰਗਲੈਂਡ 'ਚ।
ਅੱਛਾ ਅੱਛਾ।
ਤਾਂ ਮੇਰੇ ਤਿੰਨ ਚਾਰ ਕਜ਼ਨ ਸੀਗੇ ਜਿਹੜੇ ਉਹ ਆਲਰੇਡੀ ਇੱਥੇ ਆਏ ਹੋਏ ਸੀ ਪਹਿਲਾਂ ਸਾਡੇ ਤੋਂ। ਉਹ ਬਰਮਿੰਘਮ ਸ਼ਹਿਰ ਦੇ ਵਿੱਚ ਹੀ ਰਹਿੰਦੇ ਸੀ ਸਾਰੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਫਿਰ ਜਦੋਂ ਮੇਰੇ ਵੱਡੇ ਭਰਾ ਆਏ ਤਾਂ ਮੇਰੇ ਉਹ ਕਜ਼ਨ ਜਿਹੜੇ ਰਹਿੰਦੇ ਸੀ ਉਹਨਾਂ ਦੇ ਕੋਲ ਆਏ ਸੀ ਇਹ ਇੱਥੇ।
ਅੱਛਾ, ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਤਾਂ ਫਿਰ ਵੱਡੇ ਭਰਾ ਇੱਥੇ ਆ ਗਏ, ਫਿਰ ਉਹ ਤੋਂ ਬਾਅਦ ਫਿਰ ਮੇਰੀ ਤਾਂ ਮੇਰੀ ਮੰਮੀ ਦੀ ਵਾਰੀ ਆਈ ਅਫਰੀਕਾ ਆਉਣ ਦੀ। ਫਿਰ ਸਾਨੂੰ ਸੱਦਿਆ ਪਾਪਾ ਜੀ ਨੇ ਉੱਥੇ ਅਫਰੀਕਾ।
ਠੀਕ ਹੈ, ਠੀਕ। ਅੱਛਾ, ਉਦੋਂ ਇੰਡੀਆ ਉਦੋਂ ਤੁਹਾਡੀ ਉਮਰ ਕਿੰਨੀ ਕੁ ਰਹੀ ਹੋਵੇਗੀ?
ਉਦੋਂ ਮੈਂ 8 ਸਾਲ ਦਾ ਹੋ ਗਿਆ ਸੀ ਜਦ ਪਾਪਾ ਜੀ ਨੇ ਮੈਂ 8 ਸਾਲਾਂ ਬਾਅਦ ਪਹਿਲੀ ਵਾਰ ਦੇਖਿਆ ਸੀ ਉਦੋਂ।
ਠੀਕ ਹੈ, ਠੀਕ ਹੈ। ਅੱਛਾ ਅੱਛਾ।
ਇੰਡੀਆ ਗਏ ਆ ਉਦੋਂ ਸਮੁੰਦਰੀ ਜਹਾਜ਼ ਗਏ ਆ।
ਅੱਛਾ।
ਜੋ ਇੰਡੀਆ ਤੋਂ ਵਾਪਸ ਆਏ ਫਿਰ ਹਵਾਈ ਜਹਾਜ਼ ਆਏ ਆ।
ਅੱਛਾ, ਉਦੋਂ ਜਹਾਜ਼ ਚੱਲ ਪਏ ਸੀ।
ਉਦੋਂ ਚੱਲ ਪਏ ਸੀ, ਹਾਂਜੀ।
ਇਹ ਕਿੰਨਾ ਕੁ ਸਮਾਂ ਲੱਗਦਾ ਸੀ ਉੱਥੋਂ ਮਤਲਬ ਆਉਣ ਦਾ ਸਮੁੰਦਰੀ ਜਹਾਜ਼ ਵਿੱਚ?
ਬਾਏ ਏਅਰ ਸਮੁੰਦਰੀ ਜਹਾਜ਼ ਤਕਰੀਬਨ 3 ਮਹੀਨੇ, 3 ਮਹੀਨੇ ਲੱਗ ਜਾਂਦੇ ਸੀ ਆਲਮੋਸਟ, 2-2.5 ਮਹੀਨੇ ਤਾਂ ਲੱਗੇ ਹੀ ਜਾਂਦੇ ਸੀ।
ਅੱਛਾ, 2-2.5 ਮਹੀਨੇ ਲੱਗਦੇ ਸਨ।
ਹਾਂਜੀ, ਖੜ੍ਹੇ ਹੋ ਕੇ ਜਾਂਦਾ ਸੀ ਵੀ ਟਾਪੂਆਂ ਦੇ ਉੱਪਰ ਨਾ ਜਹਾਜ਼, ਛੋਟੇ ਛੋਟੇ ਸ਼ੈਲ ਵਗੈਰਾ, ਜਹਾਜ਼ ਖੜ੍ਹਾ ਹੁੰਦਾ ਸੀ, ਉੱਥੇ ਸਮਾਨ ਰੀਲੋਡ ਹੁੰਦਾ ਸੀ ਵਿੱਚ ਉਹਦੇ, ਫਿਰ ਉੱਥੇ ਹਾਂਜੀ।
ਅੱਛਾ। ਆਹੋ। ਅੱਛਾ, ਤੁਸੀਂ ਜਦੋਂ ਹਾਂਜੀ ਹਾਂਜੀ।
ਚੌਥੀ ਤਾਈਂ ਮੈਂ ਉੱਥੇ ਪੜ੍ਹਿਆ ਫਿਰ ਨਾ। ਤਾਂ ਫਿਰ ਇੱਥੇ ਆ ਕੇ ਮੈਂ 4.5 ਸਾਲ ਲਾਏ ਅਫਰੀਕਾ ਦੇ ਵਿੱਚ।
ਅੱਛਾ।
ਉਸ ਤੋਂ ਬਾਅਦ ਫਿਰ ਇੱਥੇ ਇੰਗਲੈਂਡ ਆ ਗਏ।
ਅੱਛਾ, ਫਿਰ ਇੱਥੇ ਆ ਗਏ।
ਫਿਰ 1973 'ਚ ਅਸੀਂ ਇੱਥੇ ਆ ਗਏ।
ਇੱਥੇ ਤੁਹਾਡੀ ਪੜ੍ਹਾਈ ਹੁੰਦੀ ਹੈ ਸਾਰਾ ਕੁਛ।
ਹਾਂਜੀ।